ਇਹ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੇ ਹਨ, ਜੋ ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮੇਲੋਨੀ ਨੂੰ ਦੇਖ ਕੇ ਛਾਲ ਮਾਰ ਗਏ ਅਤੇ ਇਹ ਜਾਰਜੀਆ ਮੇਲੋਨੀ ਹੈ ਜੋ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਦੇ ਹੀ ਕਹਿ ਰਹੀ ਹੈ ਕਿ ਮੈਂ ਤੁਹਾਡੇ ਵਰਗੀ ਬਣਨਾ ਚਾਹੁੰਦੀ ਹਾਂ, ਮੈਂ ਤੁਹਾਡੇ ਵਰਗੀ ਬਣਨ ਦੀ ਕੋਸ਼ਿਸ਼ ਕਰ ਰਹੀ ਹਾਂ। ਰਾਜਨੀਤੀ ਤੋਂ ਇਲਾਵਾ ਇਸ ਵਾਰ ਵੀ ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮੇਲੋਨੀ ਦੇ ਅੰਦਾਜ਼ ਦੀ ਦੁਨੀਆ ਭਰ ਵਿੱਚ ਚਰਚਾ ਹੋਣ ਲੱਗੀ ਹੈ। ਚਾਹੇ ਉਹ ਇਮੈਨੂਅਲ ਮੈਕਰੋਨ ਨਾਲ ਗੱਪਾਂ ਮਾਰਦੇ ਸਮੇਂ ਮੇਲੋਨੀ ਦਾ ਮਸ਼ਹੂਰ ਅੱਖਾਂ ਦਾ ਰੋਲ ਹੋਵੇ ਜਾਂ ਪ੍ਰਧਾਨ ਮੰਤਰੀ ਮੋਦੀ ਦੀ ਪ੍ਰਸ਼ੰਸਾ ਕਰਦੇ ਹੋਏ, ਜਾਰਜੀਆ ਮੇਲੋਨੀ ਹਮੇਸ਼ਾ ਚਰਚਾ ਦਾ ਵਿਸ਼ਾ ਰਹੀ ਹੈ। ਸੋਸ਼ਲ ਮੀਡੀਆ ਤੇ ਲੋਕ ਨਹੀਂ ਜਾਣਦੇ ਕਿ ਜਦੋਂ ਉਹ ਪ੍ਰਧਾਨ ਮੰਤਰੀ ਮੋਦੀ ਅਤੇ ਜਾਰਜੀਆ ਮੇਲੋਨੀ ਨੂੰ ਇਕੱਠੇ ਦੇਖਦੇ ਹਨ ਤਾਂ ਕੀ ਹੁੰਦਾ ਹੈ। ਸੋਸ਼ਲ ਮੀਡੀਆ ਤੇ ਪ੍ਰਧਾਨ ਮੰਤਰੀ ਮੋਦੀ ਅਤੇ ਮੇਲੋਨੀ ਦੀ ਜੋੜੀ ਨੂੰ ਮੇਲੋਡੀ ਕਿਹਾ ਜਾਂਦਾ ਹੈ। ਵੈਸੇ ਵੀ ਅੱਜ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਰਜੀਆ ਮੇਲੋਨੀ ਦੀਆਂ ਤਿੰਨ ਤਸਵੀਰਾਂ ਦਿਖਾਵਾਂਗੇ, ਜਿਨ੍ਹਾਂ ਦੀ ਸਭ ਤੋਂ ਵੱਧ ਚਰਚਾ ਹੋ ਰਹੀ ਹੈ। ਇਹਨਾਂ ਤਿੰਨਾਂ ਵਿੱਚੋਂ ਸਭ ਤੋਂ ਖਾਸ ਤਸਵੀਰ ਉਹ ਹੈ ਜਦੋਂ ਮੇਲੋਨੀ ਪੀਐਮ ਮੋਦੀ ਨੂੰ ਮਿਲੀ ਸੀ। ਅਸੀਂ ਤੁਹਾਨੂੰ ਪੀਐਮ ਮੋਦੀ ਅਤੇ ਮੇਲੋਨੀ ਵਿਚਕਾਰ ਪੂਰੀ ਗੱਲਬਾਤ ਸੁਣਨ ਲਈ ਮਜਬੂਰ ਕਰਾਂਗੇ। ਪਰ ਪਹਿਲਾਂ ਆਓ ਇਸ ਵੀਡੀਓ ਦੀ ਸ਼ੁਰੂਆਤ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਨਾਲ ਕਰੀਏ। ਦੇਖੋ ਕੈਨੇਡੀਅਨ ਪ੍ਰਧਾਨ ਮੰਤਰੀ ਜਾਰਜੀਆ ਮੇਲੋਨੀ ਨੂੰ ਦੇਖ ਕੇ ਕਿਵੇਂ ਛਾਲ ਮਾਰ ਗਏ। ਦਰਅਸਲ ਜਾਰਜੀਆ ਮੇਲੋਨੀ ਅਤੇ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਦੁਵੱਲੀ ਮੁਲਾਕਾਤ ਹੋਈ। ਮਾਰਕ ਕਾਰਨੀ ਜਾਰਜੀਆ ਮੇਲੋਨੀ ਦਾ ਇੰਤਜ਼ਾਰ ਕਰ ਰਹੇ ਸਨ। ਜਿਵੇਂ ਹੀ ਉਹ ਮੀਟਿੰਗ ਰੂਮ ਵਿੱਚ ਆਈ, ਜਾਰਜੀਆ ਮੇਲੋਨੀ ਨੇ ਕਿਹਾ ਕਿ ਮੈਂ ਆ ਗਈ ਹਾਂ। ਇਹ ਸੁਣ ਕੇ ਮਾਰਕ ਕਾਰਨੀ ਹਵਾ ਵਿੱਚ ਛਾਲ ਮਾਰ ਗਿਆ। ਤੁਸੀਂ ਕੈਨੇਡੀਅਨ ਪ੍ਰਧਾਨ ਮੰਤਰੀ ਦਾ ਉਤਸ਼ਾਹ ਦੇਖ ਸਕਦੇ ਹੋ। ਖੈਰ, ਹੁਣ ਦੂਜੀ ਤਸਵੀਰ ਤੇ ਆਉਂਦੇ ਹਾਂ। ਇਸ ਤਸਵੀਰ ਵਿੱਚ ਤੁਸੀਂ ਜਾਰਜੀਆ ਮੇਲੋਨੀ ਨੂੰ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨਾਲ ਕੁਝ ਗੁਪਤ ਗੱਲਬਾਤ ਕਰਦੇ ਦੇਖ ਸਕਦੇ ਹੋ। ਇਸ ਗੱਲਬਾਤ ਵਿੱਚ ਇਮੈਨੂਅਲ ਮੈਕਰੋਨ ਨੇ ਅਚਾਨਕ ਜਾਰਜੀਆ ਮੇਲੋਨੀ ਨੂੰ ਕੁਝ ਕਿਹਾ, ਜਿਸ ਨੂੰ ਸੁਣ ਕੇ ਮੇਲੋਨੀ ਹੈਰਾਨ ਰਹਿ ਗਈ। ਜਾਰਜੀਆ ਮੇਲੋਨੀ ਨੇ ਆਪਣੀਆਂ ਅੱਖਾਂ ਘੁਮਾਉਣੀਆਂ ਸ਼ੁਰੂ ਕਰ ਦਿੱਤੀਆਂ। ਵੈਸੇ ਤੁਹਾਨੂੰ ਦੱਸ ਦੇਈਏ ਕਿ ਇਸ ਮੁਲਾਕਾਤ ਤੋਂ ਬਾਅਦ ਇਮੈਨੂਅਲ ਮੈਕਰੋਨ ਦੀ ਡੋਨਾਲਡ ਟਰੰਪ ਨਾਲ ਜ਼ਬਰਦਸਤ ਲੜਾਈ ਹੋਈ। ਇਹ ਲੜਾਈ ਸੋਸ਼ਲ ਮੀਡੀਆ ਪਲੇਟਫਾਰਮ X ਤੇ ਦੇਖੀ ਗਈ। ਦਰਅਸਲ ਇਮੈਨੂਅਲ ਮੈਕਰੋਨ ਨੇ ਕਿਹਾ ਕਿ ਡੋਨਾਲਡ ਟਰੰਪ ਅਚਾਨਕ ਚਲੇ ਗਏ ਹਨ ਕਿਉਂਕਿ ਉਹਨਾਂ ਨੂੰ ਇਜ਼ਰਾਈਲ ਅਤੇ ਈਰਾਨ ਵਿਚਕਾਰ ਜੰਗਬੰਦੀ ਕਰਵਾਉਣੀ ਹੈ। ਹੁਣ ਡੋਨਾਲਡ ਟਰੰਪ ਜੰਗਬੰਦੀ ਦੇ ਨਾਮ ਤੋਂ ਚਿੜਚਿੜਾ ਹੋਣ ਲੱਗ ਪਏ ਹਨ। ਇਸ ਦਾ ਕਾਰਨ ਤੁਸੀਂ ਜਾਣਦੇ ਹੋ ਕਿ ਡੋਨਾਲਡ ਟਰੰਪ ਜੰਗਬੰਦੀ ਦਾ ਨਾਮ ਸੁਣ ਕੇ ਇੰਨਾ ਭੜਕ ਗਿਆ ਕਿ ਉਸਨੇ ਲਿਖਿਆ ਕਿ ਮੈਨੂਅਲ ਮੈਕਰੋਨ ਪ੍ਰਸਿੱਧੀ ਦਾ ਭੁੱਖਾ ਹੈ। ਮੈਂ ਮੈਕਰੋਨ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਈਰਾਨ ਅਤੇ ਇਜ਼ਰਾਈਲ ਵਿਚਕਾਰ ਜੰਗਬੰਦੀ ਨਹੀਂ ਕਰਵਾਉਣ ਜਾ ਰਿਹਾ, ਸਗੋਂ ਮੈਂ ਇਸ ਤੋਂ ਵੀ ਵੱਡਾ ਕੁਝ ਕਰਵਾਉਣ ਜਾ ਰਿਹਾ ਹਾਂ।
ਹਾਲਾਂਕਿ ਡੋਨਾਲਡ ਟਰੰਪ ਨੇ ਅਜਿਹਾ ਕੁਝ ਨਹੀਂ ਕੀਤਾ। ਟਰੰਪ ਨੇ ਈਰਾਨ ਦੇ ਸੁਪਰੀਮ ਲੀਡਰ ਖਮੇਨੀ ਨੂੰ ਸਕੂਲ ਵਿੱਚ ਇੱਕ ਬਦਮਾਸ਼ ਮੁੰਡੇ ਵਾਂਗ ਧਮਕੀ ਦਿੱਤੀ। ਟਰੰਪ ਨੇ ਕਿਹਾ ਕਿ ਮੈਂ ਤੁਹਾਨੂੰ ਨਹੀਂ ਮਾਰ ਰਿਹਾ, ਪਰ ਤੁਸੀਂ ਆਤਮ ਸਮਰਪਣ ਕਰ ਦਿਓ। ਮੈਨੂੰ ਦੱਸੋ ਕਿ ਇਹ ਅਮਰੀਕਾ ਵਰਗੇ ਦੇਸ਼ ਦੇ ਰਾਸ਼ਟਰਪਤੀ ਦੀ ਭਾਸ਼ਾ ਹੈ? ਖੈਰ, ਹੁਣ ਆਓ।